ਡਨ। ਸੋ city home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਕਿਤੇ ਨਾ ਕਿਤੇ ਗੱਲ ਕਰੀਏ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਵਿਵਸਥਾ ਨੂੰ ਲੈ ਕੇ ਹੋਵੇ ਜਾਂ ਹੋਰ ਕਿਸੇ ਕਬਜ਼ੇ ਦੀ ਵਿਵਸਥਾ ਨੂੰ ਲੈ ਕੇ ਹੋਵੇ, ਸੜਕਾਂ ਨੂੰ ਖੁੱਲ੍ਹਾ ਕਰਨ ਦੀ ਮੰਗ ਆਮ ਪਬਲਿਕ ਵੱਲੋਂ ਕੀਤੀ ਜਾਂਦੀ ਹੈ। ਸੋ ਇਸ ਦੇ ਦੌਰਾਨ ਲੁਧਿਆਣਾ ਕਾਰਪੋਰੇਸ਼ਨ ਦੀਆਂ ਤਹਿਬਜ਼ਾਰੀ ਦੀ ਟੀਮਾਂ ਮੌਕੇ ਤੇ ਅੱਜ ਮੋਜਪੁਰਾ ਬਾਜ਼ਾਰ ਗਈਆਂ ਤੇ ਜੋ ਉੱਥੇ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਸੀ, ਉਹਨੂੰ ਹਟਵਾਉਣ ਲਈ ਟੀਮ ਉੱਥੇ ਮੌਜੂਦ ਸੀ, ਪਰ ਉੱਥੇ ਵ- ਕਿਹਾ ਜਾ ਰਿਹਾ ਵੀ ਵਪਾਰੀਆਂ ਵੱਲੋਂ ਇਹਨਾਂ ਨਾਲ ਝੜਪ ਕੀਤੀ ਗਈ ਹੈ। ਸੋ ਮੌਕੇ ਤੇ ਇੰਸਪੈਕਟਰ ਸਾਹਿਬ ਹਾਂਡਾ ਜੀ ਮੌਜੂਦ ਸੀ। ਹਾਂਡਾ ਜੀ, ਕੀ ਗੱਲ ਹੋਈ ਅੱਜ?
ਅਸੀਂ ਅੱਜ ਮੋਜਪੁਰੇ ਬਾਜ਼ਾਰ 'ਚ ਕਾਰਵਾਈ ਕਰਨ ਗਏ ਸੀਗੇ। ਅਸੀਂ ਮੋਜਪੁਰੇ ਜਦੋਂ ਬਾਜ਼ਾਰ 'ਚ ਐਂਟਰ ਕਰਨ ਲੱਗੇ, ਸਾਡੀ ਗੱਡੀ ਐਂਟਰ ਹੋਣ ਨੂੰ ਘੱਟੋ ਘੱਟ ਮੋੜ ਕੱਟਣ ਨੂੰ ਪੰਦਰਾਂ ਮਿੰਟ ਲੱਗ ਗਏ। ਅਸੀਂ ਮੋਜਪੁਰੇ ਬਾਜ਼ਾਰ 'ਚ ਪਹਿਲਾਂ ਵੀ ਹਦਾਇਤ ਕੀਤੀ ਸੀ ਵੀ ਤੁਸੀਂ ਟੇਬਲ ਜੇ ਕਰਨਾ ਵੀ ਹੈ ਨਾ, ਥੋੜ੍ਹਾ ਜਿਹਾ ਅੱਧਾ ਅੱਧਾ ਟੇਬਲ ਲਾ ਲਓ, ਪਾਈਪਾਂ ਨਾ ਬਾਹਰ ਕੱਢੋ। ਉਹਨਾਂ ਨੇ ਦੋ ਦੋ ਟੇਬਲ ਲਾਏ ਹੋਏ, ਪਾਈਪਾਂ ਬਾਹਰ ਕੱਢੀਆਂ ਹੋਈਆਂ। ਉੱਥੇ ਜਦੋਂ ਅਸੀਂ ਵੜੇ, ਇੱਕ ਲੇਡੀਜ਼ ਸੀਗੀ ਐਕਟਿਵਾ ਤੇ, ਉਹਨੂੰ ਲੰਘਣ ਨੂੰ ਹੀ ਮਤਲਬ ਕਿ ਇੰਨੀ ਪ੍ਰੋਬਲਮ ਸੀਗੀ, ਤੁਸੀਂ ਮੈਂ ਦੱਸ ਨਹੀਂ ਸਕਦਾ। ਅਸੀਂ ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਹਦਾਇਤ ਤੋਂ ਬਾਅਦ ਅਸੀਂ ਇੱਥੋਂ ਅੱਜ ਡਰਾਈਵ ਕਰਨੀ ਸ਼ੁਰੂ ਕੀਤੀ। ਜਦੋਂ ਅਸੀਂ ਉਹਨਾਂ ਦੀਆਂ ਪਾਈਪਾਂ ਲਵਾਉਂਦੇ ਪਏ ਸੀਗੇ, ਕੁਛ ਬੰਦੇ ਪਾਈਪਾਂ ਆਪ ਲਾਉਣ ਲੱਗ ਗਏ, ਕੁਛ ਦੇ ਨਹੀਂ ਲਾਉਂਦੇ ਪਏ ਸੀ। ਉਹਨਾਂ ਦੀਆਂ ਅਸੀਂ ਪਾਈਪਾਂ ਲਾਈਆਂ, ਕੁਛ ਸਮਾਨ ਅਸੀਂ ਜ਼ਬਤ ਕੀਤਾ ਜਿਨ੍ਹਾਂ ਦੇ ਬਾਹਰ ਟੇਬਲ ਸੀਗੇ। ਕੁਛ ਵਪਾਰੀ ਸਾਡੇ ਨਾਲ ਬਹੁਤ ਚੰਗੀ ਤਰ੍ਹਾਂ ਸਹਿਮਤ ਸੀਗੇ, ਉਹ ਟੇਬਲ 'ਚ ਕਹਿੰਦੇ ਸਾਡੇ ਲੈ ਜਾਓ, ਕੋਈ ਨਹੀਂ। ਅਸੀਂ ਜਦੋਂ ਟੇਬਲ ਲੈ ਜਾਂਦੇ ਹਾਂ, ਅਸੀਂ ਕਾਰਪੋਰੇਸ਼ਨ ਜਾ ਕੇ ਵਾਰਨਿੰਗ ਦੇ ਕੇ ਇਹਨਾਂ ਨੂੰ ਵਾਪਸ ਦੇ ਦਿੰਦੇ। ਨਾ ਕਦੀ ਵੀ ਅੱਜ ਤੱਕ ਐ ਨਹੀਂ ਹੋਇਆ ਵੀ ਕਾਰਪੋਰੇਸ਼ਨ ਨੇ ਕਿਸੇ ਦਾ ਸਮਾਨ ਜ਼ਬਤ ਕੀਤਾ ਹੋਵੇ। ਜਦੋਂ ਅਸੀਂ ਇਹਨਾਂ ਦਾ ਸਮਾਨ ਗੱਡੀ ਬਲੈਰੋ ਦੇ ਵਿੱਚ ਰੱਖੀ ਗਏ, ਉੱਥੇ ਚਾਰ ਪੰਜ ਜਣੇ ਇਹੋ ਜਿਹੇ ਆਏ, ਉਹਨਾਂ ਨੇ ਹਜੂਮ ਨੂੰ ਪੂਰਾ ਭੜਕਾਇਆ। ਉਹ ਕਹਿੰਦੇ ਵੀ ਇਹ ਕਿੰਨੇ ਕੁ ਜਾਣੇ ਆ ਇਹਨਾਂ ਦੀ ਗੱਡੀ 'ਚ। ਪਹਿਲਾਂ ਉਹਨਾਂ ਨੇ ਸਾਡੀ ਗੱਡੀ 'ਚੋਂ, ਕਿਉਂਕਿ ਮੁਲਾਜ਼ਮ ਅੱਡ ਅੱਡ ਪਾਸੇ ਕੰਮ ਕਰ ਰਹੇ ਸੀ, ਦੋਨੇ ਪਾਸੇ ਕੰਮ ਕਰ ਰਹੇ ਸੀ, ਉਹਨਾਂ ਨੇ ਬਲੈਰੋ ਡਰਾਈਵਰ ਸੀਗਾ ਗੱਡੀ ਚਲਾ ਰਿਹਾ ਸੀ, ਉਹਦੇ ਨਾਲ ਗੱਡੀ ਦੇ ਨਾਲ ਇੱਕ ਮੁਲਾਜ਼ਮ ਤੁਰਿਆ ਜਾਂਦਾ ਸੀ, ਉਹਦੇ ਤੇ ਪਹਿਲਾਂ ਹਮਲਾ ਕੀਤਾ ਤੇ ਸਾਰਾ ਸਮਾਨ ਗੱਡੀ 'ਚੋਂ ਉਹਨਾਂ ਨੇ ਕੱਢ ਲਿੱਤਾ। ਉਦੋਂ ਜਦੋਂ ਗੱਡੀ 'ਚ ਸਮਾਨ ਕੱਢਣ ਲੱਗ ਪਏ ਤੇ ਸਾਰੇ ਜਣੇ ਅਸੀਂ ਇਕੱਠੇ ਹੋ ਗਏ ਉੱਥੇ, ਮੁਲਾਜ਼ਮਾਂ ਨੂੰ ਉਹਨਾਂ ਨੂੰ ਸਮਝਾਉਣ ਵੀ ਲੱਗ ਗਏ ਵਪਾਰੀਆਂ ਨੂੰ। ਪਹਿਲਾਂ ਉਹ ਸਹਿਮਤ ਹੋ ਗਏ ਵੀ ਕੋਈ ਗੱਲ ਨਹੀਂ ਜੀ, ਅਸੀਂ ਕਰ ਲੈਂਦੇ ਹਾਂ, ਤੁਸੀਂ ਲੈ ਜਾਓ, ਕੋਈ ਗੱਲ ਨਹੀਂ। ਉੱਥੇ ਚਾਰ ਪੰਜ ਜਣੇ ਇਹੋ ਜਿਹੇ ਆਏ ਜਿਨ੍ਹਾਂ ਨੇ ਸਾਰਾ ਮਾਹੌਲ ਹੀ ਗੜਬੜ ਕਰਤਾ। ਉਹਨਾਂ 'ਚ ਉਹਨਾਂ ਨੇ ਮਾਹੌਲ ਤੇ ਇੰਨਾ ਗੜਬੜ ਕਰ ਦਿੱਤਾ, ਤਿੰਨ ਚਾਰ ਜਣਿਆਂ ਦੇ ਕੋਲ ਜਿਹੜੀਆਂ ਉਹਨਾਂ ਦੀਆਂ ਰੋੜਾਂ ਲੱਗੀਆਂ ਹੋਈਆਂ ਸੀ ਸਟੀਲ ਦੀਆਂ, ਉਹ ਮੇਰੇ ਦੋ ਤਿੰਨ ਮੁਲਾਜ਼ਮਾਂ ਤੇ ਉਹਨਾਂ ਨੇ ਹਮਲਾ ਕਰ ਦਿੱਤਾ, ਜੋ ਕਿ ਆ ਇਹਨਾਂ ਦੀ ਅਸੀਂ ਸਿਵਲ ਹਸਪੀਟਲ 'ਚ ਫਸਟ ਏਡ ਕਰਾ ਕੇ ਆਏ ਹਾਂ।
ਦਿਖਾਓ ਤਸਵੀਰਾਂ, ਕੈਮਰਾਮੈਨ ਨੂੰ ਦਿਖਾਵਾਂਗਾ, ਤਸਵੀਰਾਂ ਦਿਖਾਈਆਂ ਜਾਣ।
ਇਹ ਸਿਵਲ ਹਸਪੀਟਲ ਇਹਨਾਂ ਨੂੰ ਅਸੀਂ ਫਸਟ ਏਡ ਦਵਾ ਕੇ ਇੱਥੇ ਆਏ ਹਾਂ।
ਸੋ ਹਾਂਡਾ ਸਾਹਿਬ, ਕਿੰਨੀਆਂ ਗੱਡੀਆਂ ਸੀ ਤੁਹਾਡੇ ਨਾਲ ਅ, ਤਹਿਬਜ਼ਾਰੀ ਦੀਆਂ ਤੇ ਕਿੰਨੇ ਤੁਹਾਡੇ ਨਾਲ ਅ, ਸੀਗੇ ਮੌਜੂਦ ਬੰਦੇ,
ਮੇਰੇ ਨਾਲ ਦਸ ਮੁਲਾਜ਼ਮ ਸੀਗੇ ਜੀ ਤਹਿਬਗਾਰੀ ਤੇ ਜਿਹੜੇ ਕਾਰਪੋਰੇਸ਼ਨ ਤੇ, ਦੋ ਪੁਲਿਸ ਮੁਲਾਜ਼ਮ ਸੀਗੇ।
ਤੇ ਕਿੰਨੇ ਬੰਦੇ ਨੇ ਹਮਲਾ ਕੀਤਾ ਤੁਹਾਡੇ ਤੇ?
ਸਾਡੇ ਤੇ ਘੱਟੋ ਘੱਟ ਸੀਗੇ ਅੱਠ ਦਸ ਜਾਣੇ ਸੀ, ਤਿੰਨ ਜਾਣੇ ਸਾਨੂੰ ਆਇਡੈਂਟੀਫਾਈ ਹੋਇਆ, ਪੰਜ ਸੱਤ ਜਾਣੇ ਸਾਡੇ ਕੋਲ ਵੀਡੀਓ ਤੇ ਜਿਹੜੀਆਂ ਫੋਟੋਆਂ ਪ੍ਰੋਪਰ ਹੈਗੀਆਂ ਸਾਡੇ ਕੋਲ।
ਪੰਜ ਸੱਤ ਜਣੇ ਸਾਡੇ ਕੋਲ ਅਣਪਛਾਤੇ ਆ, ਤਿੰਨ ਜਣੇ ਸਾਨੂੰ ਨਾ ਪਤਾ ਲੱਗ ਚੁੱਕੇ ਨੇ।
ਤੇ ਤੁਹਾਡੇ ਨਾਲ ਤਾਂ ਜਦੋਂ ਤਹਿ ਬਜ਼ਾਰੀ ਟੀਮਾਂ ਜਾਂਦੀਆਂ ਤੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਿਕਿਉਰਿਟੀ ਦੇ ਤੌਰ ਤੇ ਪੁਲਿਸ ਮੁਲਾਜ਼ਮ ਵੀ ਤੁਹਾਡੇ ਨਾਲ ਰਹਿੰਦੇ ਆ?
ਸਾਡੇ ਨਾਲ ਦੋ ਸਿਕਿਉਰਿਟੀ ਦੇ ਪੁਲਿਸ ਮੁਲਾਜ਼ਮ ਸੀ, ਉਹਨਾਂ ਨੇ ਪੁਲਿਸ ਦੀ ਵਰਦੀ ਨੂੰ ਕੁਝ ਸਮਝਿਆ ਹੀ ਨਹੀਂਗਾ। ਸਾਡੇ ਮੁਲਾਜ਼ਮ ਉਹਨਾਂ ਨੂੰ ਸਮਝਾਉਂਦੇ ਰਹੇ ਵੀ ਇਹ ਕੋਈ ਗੱਲ ਨਹੀਂ, ਤੁਹਾਡਾ ਕਿਤੇ ਸਮਾਨ ਨਹੀਂ ਜਾਂਦਾ। ਉਹਨਾਂ ਨੇ ਡੇਢ ਮਿੰਟ 'ਚ ਗੱਡੀ 'ਚੋਂ ਸਮਾਨ ਚੱਕ ਲਿਆ।
ਤੇ ਕਿਸੇ ਹੋ ਇਹ ਦੋ ਬੰਦੇ ਸੱਟਾਂ ਲੱਗੀਆਂ, ਹੋਰ ਵੀ ਕੋਈ ਹਤਾਹਤ ਹੋਇਆ?
ਨਹੀਂ, ਇਹਨਾਂ ਦੋਨਾਂ ਦੇ ਹੀ ਲੱਗੀਆਂ, ਬਾਕੀ ਮਤਲਬ ਕਿ ਸਮਾਨ ਚੱਕ ਰਹੇ ਸੀਗੇ। ਇੰਨੇ ਨੂੰ ਤਾਂ ਉਹਨਾਂ ਨੇ ਹਜੂਮ ਮਗਰ ਭੱਜ ਗਿਆ ਸੀ। ਉੱਥੋਂ ਇਹ ਸਮਝਿਆ ਵੀ ਕਿਤੇ ਹੋਰ ਜ਼ਿਆਦਾ ਜਾਨੀ ਨੁਕਸਾਨ ਨਾ ਹੋਵੇ, ਅਸੀਂ ਆਪਦੀਆਂ ਉੱਥੋਂ ਗੱਡੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਪਰ ਵਪਾਰੀ ਤਾਂ ਕਹਿੰਦੇ ਹੁੰਦੇ ਵੀ ਕਿਸੇ ਨਾਲ ਲੜਦੇ ਨਹੀਂ, ਇਹ ਕਿਹਾ ਜੇ ਅੱਜ ਤੁਸੀਂ ਮੋਜਪੁਰੇ ਗਏ ਹੋ ਤਾਂ ਪਹਿਲਾਂ ਵੀ ਤੁਹਾਡੀਆਂ ਟੀਮਾਂ ਜਾਂਦੀਆਂ ਰਹੀਆਂ।
ਦੇਖੋ, ਪਹਿਲੀ ਗੱਲ ਤਾਂ ਮੈਂ ਤਾਂ ਸਵਾ ਸਾਲ ਡੇਢ ਸਾਲ ਹੋ ਗਿਆ, ਮੈਂ ਤਾਂ ਇੰਨੀ ਡਰਾਈਵ ਕੀਤੀ ਇੱਥੇ, ਮੈਂ ਤਾਂ ਇਹੋ ਜਿਹੇ ਵਪਾਰੀ ਨਹੀਂ ਦੇਖੇ ਵੀ ਜਿਹੜੇ ਮੁਲਾਜ਼ਮਾਂ ਤੇ ਕਾਰਵਾਈ ਕਰਦੇ। ਪ੍ਰਸ਼ਾਸਨ ਦੇਖੋ, ਸਾਨੂੰ ਜੇ ਸਰਕਾਰ ਵੱਲੋਂ ਹਦਾਇਤਾਂ ਅਸੀਂ ਤਾਂ ਕਰ ਰਹੇ ਹਾਂ। ਜੇ ਤੁਸੀਂ ਉੱਥੇ ਕੋਈ ਮਿਸ ਹੈਪਨਿੰਗ ਹੋ ਜੇ, ਉੱਥੋਂ ਅੱਧੇ ਘੰਟੇ 'ਚ ਪਹਿਲਾਂ ਨਾ ਫਾਇਰ ਬ੍ਰਿਗੇਡ ਵੜ ਸਕਦੀ ਹੈ, ਨਾ ਐਂਬੂਲੈਂਸ ਲੰਘ ਸਕਦੀ ਹੈ।
ਤੇ ਪ੍ਰਸ਼ਾਸਨ ਵੱਲੋਂ ਕੀ ਮੰਗ ਹੈ?
ਪ੍ਰਸ਼ਾਸਨ ਵੱਲੋਂ ਇਹ ਮੰਗ ਹੈ ਵੀ ਜਿਹੜਾ ਸਾਡੇ ਤੇ ਹਮਲਾ ਹੋਇਆ, ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਸਾਨੂੰ ਸੁਚਾਰੂ ਢੰਗ ਨਾਲ ਅਸੀਂ ਕੰਮ ਕਰ ਸਕੀਏ।
ਇਹ ਜਿਹੜੀ ਲੈਟਰ ਹੈ, ਇਹ ਕੀ ਚੀਜ਼ ਹੈ ਇਹ?
ਇਹ ਸਾਡੀ ਲੈਟਰ ਸੀਪੀ ਸਾਹਿਬ ਵੱਲੋਂ ਸਾਨੂੰ ਕਮਿਸ਼ਨਰ ਸਾਹਿਬ ਨੂੰ ਆਈ ਹੈ ਵੀ ਜਿਹੜੇ ਆ ਮੇਨ ਬਾਜ਼ਾਰ ਹੈ, ਦੇਖੋ ਇਹਦੇ ਵਿੱਚ ਲਿਖਿਆ ਵੀ ਹੋਇਆ ਮੋਜਪੁਰਾ ਬਾਜ਼ਾਰ, ਵੀ ਇੱਥੇ ਅਨਸੰਭਾਵਨੀ ਘਟਨਾ ਵਾਪਰ ਸਕਦੀ ਹੈ, ਤੁਸੀਂ ਬਾਜ਼ਾਰਾਂ ਨੂੰ ਕਲੀਅਰ ਕਰੋ। ਅਸੀਂ ਇਹਨਾਂ ਨੂੰ ਦਿਖਾਈ ਵੀ ਹੈ ਲੈਟਰ, ਪਰ ਉਹਨਾਂ ਨੇ ਇਸ ਲੈਟਰ ਦੀ ਵੀ ਕੋਈ ਪਰਵਾਹ ਨਾ ਕੀਤੀ।
ਮਤਲਬ ਪ੍ਰਸ਼ਾਸਨ ਦੀ ਹਦਾਇਤਾਂ ਸੀ ਵੀ ਉੱਥੇ ਜਾ ਕੇ ਤੁਸੀਂ ਆਪਣੀ ਕਾਰਵਾਈ ਕਰੋ, ਤਾਂ ਤੁਹਾਡੇ ਵੱਲੋਂ ਟੀਮਾਂ ਭੇਜੀਆਂ ਗਈਆਂ।
ਬਿਲ ਬਿਲਕੁਲ ਜੀ।
ਸੋ ਇਹ ਸੀਗੇ ਤਹਿਬਜ਼ਾਰੀ ਇੰਸਪੈਕਟਰ ਸਾਹਿਬ, ਤੇ ਇਹਨਾਂ ਦਾ ਕਹਿਣਾ ਵੀ ਜਿੱਦਾਂ ਅਸੀਂ ਪਹਿਲਾਂ ਵੀ ਜੋ ਸਰਕਾਰ ਦੇ ਪ੍ਰਸ਼ਾਸਨ ਦੇ ਕੰਮ ਸਾਨੂੰ ਦਿੱਤੇ ਜਾਂਦੇ ਨੇ ਉਹ ਅਸੀਂ ਕੀਤੇ ਨੇ। ਸੋ ਇਹਨਾਂ ਦੇ ਹੁਣ ਜਾਣ ਦੇ ਉੱਥੇ ਜੋ ਝੜਪ ਹੋਈ ਹੈ ਉਹਦੇ ਤੇ ਦੇਖਣ ਵਾਲੀ ਯੋਗ ਗੱਲ ਹੈ ਵੀ ਤੁਹਾਨੂੰ ਜਿੱਦਾਂ ਤਸਵੀਰਾਂ ਦਿਖਾਇਆ ਵੀ ਦੋ ਬੰਦੇ ਫੱਟੜ ਵੀ ਹੋ ਗਏ ਨੇ। ਬਾਕੀ ਪ੍ਰਸ਼ਾਸਨ ਦੀ ਕੀ ਕਾਰਵਾਈ ਰਹੇਗੀ ਅੱਗੇ, ਪੁਲਿਸ ਨੂੰ ਕੰਪਲੇਂਟ ਇਹਨਾਂ ਨੇ ਕਰ ਦਿੱਤੀ ਹੈ। ਮੌਜੂਦ ਆ ਅਸੀਂ ਡਿਵੀਜ਼ਨ ਨੰਬਰ ਤਿੰਨ ਲੁਧਿਆਣਾ ਵਿਖੇ, ਸੋ ਕੰਪਲੇਂਟ ਕਰ ਦਿੱਤੀ ਗਈ ਹੈ, ਮੈਡੀਕਲ ਇਹਨਾਂ ਦੇ ਹੋ ਗਏ ਹੋਏ ਨੇ ਤੇ ਅੱਗੇ ਅਫਸਰ ਆਪਣੀ ਕਾਰਵਾਈ ਕਰ ਰਹੇ ਨੇ। ਕੈਮਰਾਮੈਨ ਨਵਲ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।